Australia study visa ਦੀ ਗੱਲ ਕਰੀਏ, ਫਿਲਹਾਲ ਦੇ ਇਨਟੇਕਸ ਯਾਨੀ ਕਿ ਨਵੰਬਰ ਇਨਟੇਕ ਜਾਂ ਫਿਰ ਜਿਹੜਾ ਅਸੀਂ ਨਵੇਂ ਸਾਲ ਦੇ ਇਨਟੇਕ ਦੀ ਗੱਲ ਕਰੀਏ, ਦੋ ਤਿੰਨ ਇਨਟੇਕ ਕਿਉਂ ਖਾਸ ਨੇ? ਇਸ ਲਈ ਖਾਸ ਨੇ ਕਿਉਂਕਿ ਉਸ ਤੋਂ ਬਾਅਦ Australia study visa ਤੇ ਕੈਪਿੰਗ ਸ਼ੁਰੂ ਹੋ ਜਾਏਗੀ ਤੇ ਇਹ ਸਮਾਂ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਇਹ ਇਨਟੇਕਸ ਨੇ, ਸਟੂਡੈਂਟਸ ਅਗਰ ਇਸ ਨੂੰ ਸੰਭਾਲ ਲੈਂਦੇ ਨੇ, ਟਾਈਮਲੀ ਅਪਲਾਈ ਕਰ ਲੈਂਦੇ ਨੇ, visa ਤੁਹਾਨੂੰ ਮਿਲ ਜਾਂਦਾ, ਤਾਂ ਅੱਗੋਂ ਜੋ ਹੈ ਉਸ ਤੋਂ ਬਾਅਦ ਜਦ ਕੈਪਿੰਗ ਹੋ ਜਾਏਗੀ, ਸੀਟਸ ਲਿਮਿਟਿਡ ਕਰ ਦਿੱਤੀਆਂ ਜਾਣਗੀਆਂ। ਬਾਰ-ਬਾਰ ਅਸੀਂ ਆਪਣੀ ਵੀਡੀਓਜ਼ ਦੇ ਜ਼ਰੀਏ ਸਟੂਡੈਂਟਸ ਨੂੰ ਅਵੇਅਰ ਕਰ ਰਹੇ ਹਾਂ ਕਿ ਇਸ ਟਾਈਮ ਦਾ ਤੁਸੀਂ ਫਾਇਦਾ ਲੈ ਸਕਦੇ ਹੋ, ਕਿਹੜੀ-ਕਿਹੜੀ ਚੀਜ਼ਾਂ ਦਾ ਫਰਕ ਪੈ ਸਕਦਾ ਹੈ ਔਰ ਅੱਜ ਦੇ ਟਾਈਮ ਨੂੰ ਕਿੰਨਾ ਕੁ ਇੰਪੋਰਟੈਂਟ ਮੰਨੀਏ ਅਸੀਂ ਅਗਰ ਅਸੀਂ Australia study visa point of View ਤੋਂ ਦੇਖਦੇ ਹਾਂ। ਇਸੇ ਦੇ ਉੱਪਰ ਕਈ ਖਾਸ ਪੁਆਇੰਟਸ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਨੈਵੀਗੇਟਰਸ ਓਵਰਸੀਜ਼ ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਮੈਮ, ਕਿਵੇਂ ਦੇਖਦੇ ਹੋ ਜਿਹੜੀ ਹੁਣ ਕੈਪਿੰਗ ਸ਼ੁਰੂ ਹੋਣ ਵਾਲੀ ਹੈ, ਸੀਟਸ ਲਿਮਿਟਿਡ ਹੋ ਜਾਣਗੀਆਂ? ਅੱਜ ਦੇ ਟਾਈਮ ਵਿੱਚ ਨਵੰਬਰ ਇਨਟੇਕ ਦੀ ਗੱਲ ਕਰ ਲਈ ਜਾਂ ਜਾਂ ਫਿਰ ਉਸ ਤੋਂ ਬਾਅਦ ਅਸੀਂ ਜਨਵਰੀ ਇਨਟੇਕ ਦੀ ਗੱਲ ਕਰਦੇ ਹਾਂ, ਸਟੂਡੈਂਟਸ ਲਈ ਕਿਉਂ ਅਸੀਂ ਖਾਸ ਮੰਨ ਸਕਦੇ ਹਾਂ ਔਰ ਸਟੂਡੈਂਟਸ ਨੂੰ ਕਿਵੇਂ ਜਲਦੀ ਦੇ ਨਾਲ ਰਾਈਟ ਪ੍ਰੋਸੀਜਰ ਫੋਲੋ ਕਰਦੇ ਹੋਏ ਅਪਲਾਈ ਕਰ ਦੇਣਾ ਚਾਹੀਦਾ ਹੈ ਤਾਂ ਕਿ ਮੈਕਸਿਮਮ ਇਹਨਾਂ ਇਨਟੇਕਸ ਦਾ ਫਾਇਦਾ ਲਿਆ ਜਾ ਸਕੇ?
Australia ਇੰਪੋਰਟੈਂਟ ਡੈਸਟੀਨੇਸ਼ਨ ਹੈ, ਹਰ ਸਟੂਡੈਂਟ ਜਾਣ ਦਾ ਚਾਹਵਾਨ ਹੈ, ਲੇਕਿਨ ਪਹੁੰਚੇ ਕਿੱਦਾਂ? ਕਿਉਂਕਿ universities ਬਹੁਤ ਸਟ੍ਰਿਕਟ ਹੈ। ਅੱਗੇ ਆਉਣ ਵਾਲਾ ਟਾਈਮ ਜਿਹੜਾ ਕੈਪਿੰਗ ਕਰਕੇ ਸਾਨੂੰ ਨਹੀਂ ਪਤਾ ਕਿ universities ਕਿੱਦਾਂ ਦੀ ਐਕਸੈਪਟੇਬਿਲਟੀ ਕਰਨਗੀਆਂ, ਕਿਉਂਕਿ ਸੀਟਸ ਲਿਮਿਟਿਡ ਮਿਲਣਗੀਆਂ। ਇਸ ਕਰਕੇ ਨਵੰਬਰ ਇਨਟੇਕ ਇਸ ਟਾਈਮ ਬਹੁਤ ਇੰਪੋਰਟੈਂਟ ਹੈ। ਜੋ ਵੀ ਸਟੂਡੈਂਟਸ ਜਿਨ੍ਹਾਂ ਨੇ ਚੌਵੀ ਚ ਪਲੱਸ ਟੂ ਕੀਤਾ ਹੈ ਜਾਂ ਗ੍ਰੈਜੂਏਸ਼ਨ ਕਰ ਲਈ ਹੈ ਪਹਿਲੇ, ਉਹਨਾਂ ਦਾ ਤੇ ਤਿੰਨ ਸਾਲ ਪੰਜ ਸਾਲ ਤੱਕ ਦਾ ਵੀ ਗੈਪ ਚੱਲਦਾ, ਉਹ ਸਾਰੇ ਇਸ ਟਾਈਮ ਨਵੰਬਰ ਇਨਟੇਕ 'ਚ ਅਪਲਾਈ ਕਰ ਲੈਣ, ਕਿਉਂਕਿ ਅੱਗੇ ਆਉਣ ਵਾਲੇ ਸਮਾਂ 'ਚ ਨਹੀਂ ਪਤਾ ਕਿ ਉਹਨਾਂ ਨੂੰ ਸੀਟਾਂ ਕਿੰਨੀਆਂ ਮਿਲੀਆਂ ਔਰ ਕਿੰਨੀ ਕੁ ਐਪਲੀਕੇਸ਼ਨ ਲੈਣਗੇ, ਕਿਉਂਕਿ ਆਲ ਓਵਰ ਵਰਲਡ ਤੋਂ ਲੈਂਦੇ ਆ। ਇਹਨਾਂ ਦਾ ਜਿਹੜਾ ਕੋਟਾ ਹੈ ਇੱਕ ਲੱਖ ਪੰਤਾਲੀ ਹਜ਼ਾਰ universities ਦਾ ਔਰ ਵੈਟ ਦਾ ਜਿਹੜਾ ਪਚਾਨਵੇਂ ਹਜ਼ਾਰ ਹੈ, ਜਿਹੜਾ ਕਿ ਤੇਈ ਚ ਇਸ ਤੋਂ ਡਬਲ ਸੀਗਾ, ਪੰਜ ਲੱਖ ਚਾਲੀ ਹਜ਼ਾਰ ਐਂਡ ਪੰਜ ਲੱਖ ਪੰਤਾਲੀ ਹਜ਼ਾਰ ਸ਼ਾਇਦ ਸੀਗਾ। ਤੇ ਇਸ ਕਰਕੇ ਜਿਹੜਾ ਬਹੁਤ ਇੰਪੋਰਟੈਂਟ ਸਮਾਂ, ਜਿਹੜਾ ਵੀ ਸਟੂਡੈਂਟ Australia ਜਾਣਾ ਚਾਹੁੰਦਾ ਹੈ, ਨਵੰਬਰ ਇਨਟੇਕ ਉਹਦੇ ਵਾਸਤੇ ਹੁਣ ਬਹੁਤ ਇੰਪੋਰਟੈਂਟ ਹੋ ਗਿਆ। ਔਰ ਉਹਦੇ ਬਾਅਦ ਕੁਝ ਨਰਸਿੰਗ ਦੇ ਬੱਚੇ ਜਿਨ੍ਹਾਂ ਦਾ ਸਾਡੇ ਕੋਲ ਸੋਲਿਊਸ਼ਨ ਹੈ ਕਿ ਹਰ ਮਹੀਨੇ ਉਹਨਾਂ ਦਾ ਸ਼ੁਰੂ ਹੋ ਰਿਹਾ ਅਪ ਟੂ ਦਸੰਬਰ ਤੱਕ ਵੀ। ਤੇ ਜੋ ਵੀ ਸਟੂਡੈਂਟ ਜਾਣ ਦੇ ਚਾਹਵਾਨ Australia, ਉਹ ਬਿਲਕੁਲ ਇਸ ਟਾਈਮ ਨੂੰ ਜਿਹੜਾ ਆਪਣੇ ਹੱਥੋਂ ਨਾ ਛੱਡਣ। ਰਿਕੁਆਇਰਮੈਂਟਸ ਉਹਨਾਂ ਦੀ ਛੇ ਬੈਂਡ ਮਿਨੀਮਮ ਰਹਿਣੀ ਰਹਿਣੀ ਹੈ, ਛੇ ਈਚ ਸਾਰਿਆਂ ਦੀ ਰਹਿਣੀ ਰਹਿਣੀ ਹੈ। ਪਰਸੈਂਟੇਜ ਸੱਠ ਤੋਂ ਪੈਂਹਠ ਬੈਸਟ ਚਾਰ ਚ ਪਲੱਸ ਟੂ ਵਾਲਿਆਂ ਦੀ ਰਹਿਣੀ ਰਹਿਣੀ ਹੈ। ਔਰ ਜੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਤੇ ਉਹਨਾਂ ਦੀ at least fifty-five to sixty percent depend on university.
ਜੀ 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 ਬਿਲਕੁਲ ਠੀਕ ਹੈ ਮੈਮ। ਔਰ ਜਿਵੇਂ ਮੈਂ ਹੁਣ ਦੀ ਆਪਾਂ ਤਾਂ ਨਵੰਬਰ ਇਨਟੇਕ ਦੀ ਗੱਲ ਕਰ ਹੀ ਰਹੇ ਹਾਂ, ਉਸ ਤੋਂ ਬਾਅਦ ਜਿਵੇਂ ਆਪਾਂ ਕੈਪਿੰਗ ਦੀ ਗੱਲ ਕਰਦੇ ਹਾਂ, ਕੀ ਫਰਕ ਅੱਜ ਦੇ ਟਾਈਮ ਤੇ ਉਸ ਟਾਈਮ ਦੇ ਵਿੱਚ ਹੁਣ ਆਪਾਂ ਨੂੰ ਨਜ਼ਰ ਆਉਣ ਵਾਲਾ ਹੈ?
ਹਰਜੋਤ, ਜਦ ਕੈਪਿੰਗ ਆਏਗੀ, ਹੁਣ ਜਿੱਦਾਂ ਇੱਕ ਲੱਖ ਪੰਤਾਲੀ ਹਜ਼ਾਰ universities ਨੂੰ ਦਿੱਤਾ ਹੈ, ਮੰਨ ਲਓ ਚਾਲੀ universities ਹੈ, ਇਹ ਸਾਰਿਆਂ 'ਚ ਡਿਸਟਰੀਬਿਊਟ ਹੋਏਗਾ।
ਜੀ।
ਕਿਸੇ ਨੂੰ ਸੋਲਾਂ ਹਜ਼ਾਰ ਮਿਲੀ ਹੈ ਤੇ ਕਿਸੇ ਨੂੰ ਦੋ ਹਜ਼ਾਰ ਮਿਲੀ ਹੈ, ਠੀਕ ਹੈ।
ਹੂੰ।
ਹੁਣ ਜ ਇੱਕ ਨੂੰ ਸੱਠ ਹਜ਼ਾਰ ਪਹਿਲੇ ਮਿਲੀ ਸੀ, ਉਹਨੂੰ ਸੋਲਾਂ ਮਿਲੀ ਹੈ। ਕਿਸੇ ਨੂੰ ਪੰਜ ਹਜ਼ਾਰ ਪਹਿਲੇ ਉਹਦੇ ਕੋਲ ਸੀ ਸੀਟਾਂ, ਤੇ ਹੁਣ ਮਤਲਬ ਪਹਿਲੇ ਤੇ ਖੁੱਲ੍ਹਾ ਹੀ ਸੀਗਾ, ਐਡਾ ਕੋਈ ਚੱਕਰ ਨਹੀਂ।
ਬਿਲਕੁਲ।
ਉਹਨਾਂ ਦੇ ਕੋਲ ਕਿੰਨੀ ਸੀਟਾਂ, ਉਹ ਜਿਹੜਾ ਆਪਣਾ ਗਵਰਨਮੈਂਟ ਦੇ ਨਾਲ, ਆਰਟੀਓ ਦੇ ਨਾਲ ਜਿਹੜਾ ਉਹ ਕਰਦੇ, ਜਾਂ ਸੀਟ ਦੀ ਕੈਪੈਸਿਟੀ ਹੁੰਦੀ, ਉਹਦੇ ਹਿਸਾਬ ਨਾਲ ਹੁੰਦਾ ਸੀ।
ਹੂੰ।
ਹੁਣ ਉਹ ਸਾਰੀ ਚੀਜ਼ਾਂ ਤੇ ਲਿਮਿਟੇਸ਼ਨ ਲੱਗ ਗਿਆ, ਜਿੱਦਾਂ ਕੈਨੇਡਾ ਦੇ ਵਿੱਚ ਹੋਇਆ ਕਿ ਹਰ college ਨੂੰ, ਹਰ university ਨੂੰ ਆਪਣੀ ਕੈਪਿੰਗ ਲੱਗੀ ਸੀ, ਸੇਮ ਸਿਸਟਮ ਇੱਥੇ ਹੋਇਆ।
ਹੂੰ।
ਹੁਣ ਕੈਪਿੰਗ ਦੇ ਨਾਲ ਇਹ ਤੇ ਹੈ ਕਿ ਸਟੂਡੈਂਟ ਨੂੰ ਮੰਨ ਲਓ ਉਹ ਜਾਣਾ ਚਾਹੁੰਦਾ ਸੀ ਮੈਲਬਰਨ, ਪਰ ਉਸ ਦੀ ਸੀਟਾਂ ਕੰਪਲੀਟ ਹੋ ਗਈਆਂ। ਹੋ ਸਕਦਾ ਇਸ ਬੱਚੇ ਨੂੰ ਹੁਣ ਤਸਮਾਨੀਆ 'ਚ ਸੀਟ ਮਿਲੇ ਜਾਂ ਉਹਨੂੰ ਪਰਥ ਵਿੱਚ ਮਿਲੇ। ਆਪਣੀ ਚੁਆਇਸ ਤੇ ਬਿਲਕੁਲ ਖਤਮ ਹੋ ਚੁੱਕੀ ਹੈ ਆਉਣ ਵਾਲੇ ਸਮੇਂ 'ਚ, ਹੈ ਨਾ?
ਹੂੰ। ਓਕੇ।
ਔਰ ਕੈਪਿੰਗ ਦੇ ਨਾਲ ਨੈਚੁਰਲ ਹੈ ਕਿ ਉਹ ਹੋਰ ਸਟ੍ਰਿਕਟ ਹੋਣਗੇ, ਕਿਉਂਕਿ ਉਹਨਾਂ ਦੇ ਕੋਲ ਆਲਰੇਡੀ ਜਿਹੜਾ ਹੈ ਬੱਚਾ ਜ਼ਿਆਦਾ ਹੋਏਗਾ, ਸੀਟਾਂ ਘੱਟ ਹੋਣਗੀਆਂ, ਤੇ ਉਹਦੇ ਨਾਲ ਕੰਪੀਟੀਸ਼ਨ ਵੱਧ ਜਾਏਗਾ। ਹੋ ਸਕਦਾ ਆਉਣ ਵਾਲੇ ਟਾਈਮ 'ਚ ਆਇਲਟਸ ਜ਼ਿਆਦਾ ਕਰ ਦੇਣ, ਪਰਸੈਂਟੇਜ ਹੋਰ ਜ਼ਿਆਦਾ ਕਰ ਦੇਣ, ਸਿਲੈਕਸ਼ਨ ਕ੍ਰਾਈਟੇਰੀਆ ਹੋਰ ਸਟ੍ਰਿਕਟ ਕਰ ਦੇਣ।
ਬਿਲਕੁਲ।
ਇਹ ਸਾਰੀ ਚੀਜ਼ਾਂ ਹੋਣਗੀਆਂ, ਕਿਉਂਕਿ ਉਹਨਾਂ ਨੂੰ ਬੱਚਾ ਜਿਹੜਾ ਹੈ, ਜਦ ਤੁਹਾਨੂੰ ਮੰਨ ਲਓ ਤੁਹਾਡੇ ਕੋਲ ਦਸ ਹਜ਼ਾਰ ਸੀਟਾਂ, ਤੁਹਾਨੂੰ ਮਿਲੀਆਂ ਦੋ ਹਜ਼ਾਰ, ਤਾਂ ਤੁਸੀਂ ਹੁਣ ਦਸ ਹਜ਼ਾਰ ਦੀ ਜਗ੍ਹਾ, ਤੁਸੀਂ ਪਹਿਲੇ ਦਸ ਹਜ਼ਾਰ ਪੂਰਾ ਲੈਂਦੇ ਸੀ, ਹੁਣ ਲੈ ਰਹੇ ਹੋ ਦੋ ਹਜ਼ਾਰ। ਇੱਕ ਐਗਜ਼ਾਮਪਲ ਹੈ, ਕਿਉਂਕਿ ਹਰ university ਦਾ ਕ੍ਰਾਈਟੇਰੀਆ ਅਲੱਗ ਹੈ, ਇੱਕ ਐਗਜ਼ਾਮਪਲ ਹੈ।
ਜੀ।
ਤੇ ਹੁਣ ਉਹ ਖਾਲੀ ਜੇ ਦੋ ਹਜ਼ਾਰ ਲੈ ਰਹੇ, ਤੇ ਉਸ ਦੋ ਹਜ਼ਾਰ ਨੂੰ ਫਿੱਟ ਕਰਨਾ, ਤੇ ਉਹ ਬੈਸਟ ਜਿਹੜੀ ਕਰੀਮ ਸਟੂਡੈਂਟਸ ਹੈ ਉਹਨਾਂ ਨੂੰ ਹੀ ਉਹ ਦੇਣਗੇ ਐਡਮਿਸ਼ਨਸ, ਕਿਉਂਕਿ ਉਹਨਾਂ ਨੂੰ ਖਾਲੀ ਉਸ ਕ੍ਰਾਈਟੇਰੀਆ ਦੇ ਵਿੱਚ ਜਿਹੜੇ ਫਿਕਸ ਹੋਣਗੇ ਆਪਣੀ ਸੀਟਾਂ ਭਰਨ ਵਾਸਤੇ, ਤੇ ਉਹ ਸਭ ਤੋਂ ਵਧੀਆ ਬੱਚੇ ਜਿਹੜੇ ਕਿ ਕਦੀ ਚੇਂਜ ਨਾ ਕਰਨ, ਜਿਹੜੇ ਪੜ੍ਹਨ 'ਚ ਬਹੁਤ ਸੀਰੀਅਸ ਹੋਣ, ਇਹੋ ਜਿਹੇ ਬੱਚਿਆਂ ਦਾ ਫਿਰ ਜ਼ਿਆਦਾ ਹੋਏਗਾ।
ਜੀ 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 ਬਿਲਕੁਲ। ਸੋ ਜ਼ਰੂਰ ਅੱਜ ਦੇ ਟਾਈਮ ਦਾ ਸਹੀ ਫਾਇਦਾ ਤੁਸੀਂ ਲੈ ਸਕਦੇ ਹੋ। ਆਉਣ ਵਾਲੇ ਟਾਈਮ ਵਿੱਚ ਕਿਸ ਤਰ੍ਹਾਂ ਦੀ ਸਟ੍ਰਿਕਟਨੈਸ ਹੋ ਸਕਦੀ ਹੈ, ਮੈਮ ਨੇ ਤੁਹਾਨੂੰ ਉਸਦਾ ਆਈਡੀਆ ਜ਼ਰੂਰ ਦਿੱਤਾ, ਤਾਂ ਤੁਸੀਂ ਸਮਝ ਸਕਦੇ ਹੋ। ਜੇਕਰ ਅਸੀਂ ਹੁਣ ਹੀ ਪਹਿਲਾਂ ਹੀ ਕਹਿ ਰਹੇ ਹਾਂ Australia ਸਟ੍ਰਿਕਟ ਹੈ, ਤੇ ਆਉਣ ਵਾਲੇ ਟਾਈਮ ਵਿੱਚ ਕੀ ਪੋਜੀਸ਼ਨ ਹੋਣ ਵਾਲੀ ਹੈ। ਸੋ ਇਹ ਨਵੰਬਰ ਇਨਟੇਕ ਹੈ, ਜਨਵਰੀ ਇਨਟੇਕ ਹੈ, ਸਟੂਡੈਂਟ ਜ਼ਰੂਰ ਫੋਕਸ ਕਰੋ, ਧਿਆਨ ਦੇ ਨਾਲ ਸਾਰੀ ਫਾਰਮੈਲਿਟੀਜ਼ ਕੰਪਲੀਟ ਕਰਦੇ ਹੋਏ ਅਪਲਾਈ ਕਰੋ, ਤਾਂ ਕਿ ਟਾਈਮਲੀ ਤੁਸੀਂ ਇਹਨਾਂ ਇਨਟੇਕਸ ਦੇ ਵਿੱਚ ਹੀ ਆਪਣਾ visa ਹਾਸਲ ਕਰ ਸਕੋ। ਤੇ ਕੋਈ ਸਵਾਲ ਹੋਵੇ, ਡਾਊਟ ਹੈ ਤੁਹਾਡੇ ਮਨ ਵਿੱਚ, ਹੁਣੇ ਹੀ ਇਸ ਦੀ ਕਲੈਰਿਟੀ ਜ਼ਰੂਰ ਕਰ ਲਓ। ਨੰਬਰ ਲਗਾਤਾਰ ਡਿਸਪਲੇ ਹੈ ਇਸੇ ਕਰਕੇ, ਤਾਂ ਕਿ ਕਾਲ ਕਰੋ, ਪੂਰੀ ਜਾਣਕਾਰੀ ਲਓ। ਅਗਰ ਅਪਲਾਈ ਕਰਨਾ ਨਵੰਬਰ ਇਨਟੇਕ ਦੇ ਲਈ, ਤਾਂ ਤੁਸੀਂ ਨੈਵੀਗੇਟਰਸ ਓਵਰਸੀਜ਼ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰ ਸਕਦੇ ਹੋ। ਆਪਣੇ documents ਜ਼ਰੂਰ ਨਾਲ ਲੈ ਕੇ ਆਣਾ, ਤਾਂ ਕਿ ਅਸੈਸਮੈਂਟ ਕੀਤੀ ਜਾਏ, ਸਹੀ ਕੋਰਸਿਸ ਉਸ ਦੇ ਅਕੋਰਡਿੰਗਲੀ ਤੁਹਾਨੂੰ ਗਾਈਡ ਕੀਤੇ ਜਾ ਸਕਣ ਤੇ ਉਸ ਦੇ ਅਕੋਰਡਿੰਗਲੀ ਤੁਸੀਂ ਆਪਣੀ ਸਾਰੇ documents ਰੈਡੀ ਕਰਦੇ ਹੋਏ ਫਟਾਫਟ ਅਪਲਾਈ ਕਰ ਦਿਓ। ਬਹੁਤ ਬਹੁਤ thanks ma'am, ਮੈਂ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਦੇ ਨਾਲ ਤੁਸੀਂ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you.